Bharat News ਤੇ ਤੁਹਾਡਾ ਸਭ ਦਾ ਸਵਾਗਤ ਹੈ। ਗੱਲ ਕਰਾਂਗੇ ਵੱਡੀ ਖਬਰ ਦੀ। ਖਬਰ ਸਾਹਮਣੇ ਆਈ ਹੈ ਗਿੱਦੜਬਾਹਾ ਦੇ ਗੁਰੂਸਰ ਪਿੰਡ ਤੋਂ। ਗੁਰੂਸਰ ਪਿੰਡ ਦੇ ਵਿੱਚ ਸ਼ਾਮ ਨੂੰ ਖਾਣਾ ਪੱਕਦਾ ਹੈ, ਸਾਰਾ ਪਰਿਵਾਰ ਖਾਣਾ ਖਾਂਦਾ ਹੈ ਅਤੇ ਖਾਣਾ ਖਾਣ ਤੋਂ ਕੁਝ ਸਮੇਂ ਬਾਅਦ ਇੱਕ ਇੱਕ ਕਰਕੇ ਪਰਿਵਾਰ ਦੇ ਸਾਰੇ ਮੈਂਬਰ ਬਿਮਾਰ ਹੋਣੇ ਸ਼ੁਰੂ ਹੋ ਜਾਂਦੇ ਹਨ। ਜਦੋਂ ਉਹਨਾਂ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ ਤਾਂ ਦੋ ਮੈਂਬਰ ਮਰ ਜਾਂਦੇ ਹਨ ਅਤੇ ਬਾਕੀ ਮੈਂਬਰ ਹਜੇ ਤੜਫ ਰਹੇ ਹਨ। ਡਾਕਟਰਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਹਾਲਤ ਵੀ ਗੰਭੀਰ ਹੈ। ਇਸ ਦੇ ਪਿੱਛੇ ਕੀ ਕਾਰਨ ਹੈ, ਖਾਣਾ ਖਾਣ ਬਾਅਦ ਅਜਿਹਾ ਕਿਉਂ ਹੋਇਆ? ਮੈਂ ਆਪ ਜੀਆਂ ਨੂੰ ਦੱਸਾਂਗਾ ਕਿ ਜਦੋਂ ਖਾਣਾ ਬਣਿਆ ਤਾਂ ਸਾਰੇ ਪਰਿਵਾਰ ਦੇ ਮੈਂਬਰ ਖਾਣਾ ਖਾ ਕੇ ਢਿੱਲੇ ਹੋ ਗਏ। ਉਹਨਾਂ ਦੇ ਦਿਮਾਗ ਦੇ ਵਿੱਚ ਆਉਣਾ ਸ਼ੁਰੂ ਹੋਇਆ ਕਿ ਸ਼ਾਇਦ ਕੋਈ ਜ਼ਹਿਰੀਲੀ ਚੀਜ਼ ਖਾਣੇ ਦੇ ਵਿੱਚ ਗਿਰ ਗਈ ਹੋਵੇਗੀ। ਪਰਿਵਾਰ ਦੀ ਮਾਂ ਨੇ ਸੋਚਿਆ ਕਿ ਸ਼ਾਇਦ ਸਬਜ਼ੀ ਦੇ ਵਿੱਚ ਕਿਰਲੀ ਵਗੈਰਾ ਗਿਰ ਗਈ ਹੋਵੇਗੀ, ਪਰ ਜਦੋਂ ਬਾਅਦ ਵਿੱਚ ਉਹ ਹਸਪਤਾਲ ਜਾਂਦੇ ਹਨ ਤਾਂ ਡਾਕਟਰ ਨਵਾਂ ਹੀ ਖੁਲਾਸਾ ਕਰਦੇ ਹਨ। ਡਾਕਟਰ ਕਹਿੰਦੇ ਹਨ ਕਿ ਤੁਹਾਡੇ ਖਾਣੇ ਦੇ ਵਿੱਚ ਜੋ ਆਟਾ ਬਣਿਆ ਹੋਇਆ ਸੀ ਉਸ ਨੂੰ ਵੀ ਚੈੱਕ ਕਰੋ। ਜਦੋਂ ਆਟਾ ਚੈੱਕ ਕੀਤਾ ਜਾਂਦਾ ਹੈ ਤਾਂ ਉਸ ਦੇ ਵਿੱਚ Spray ਮਿਲਦੀ ਹੈ। ਆਟਾ ਗੁੰਨਿਆ ਗਿਆ ਸੀ Spray ਪਾ ਕੇ। ਆਪ ਸਭ ਹੈਰਾਨ ਹੋ ਜਾਵੋਗੇ, ਇਹ ਕਿੰਜ ਹੋਇਆ? ਇਹ ਕਿਸੇ ਹੋਰ ਨੇ ਨਹੀਂ, ਉਸ ਪਰਿਵਾਰ ਦੀ ਨੂੰਹ ਨੇ ਹੀ ਕੀਤਾ, ਜਿਸ ਦਾ ਤਿੰਨ ਮਹੀਨੇ ਪਹਿਲਾਂ ਹਜੇ ਪਰਿਵਾਰ ਦੇ ਵਿੱਚ ਵਿਆਹ ਹੋਇਆ ਸੀ। ਜਦੋਂ ਇਹ ਵਿਆਹ ਹੋਇਆ ਤਾਂ ਉਸ ਤੋਂ ਬਾਅਦ ਵਿੱਚ ਨੂੰਹ ਆਪਣੇ ਪਰਿਵਾਰਿਕ ਮੈਂਬਰਾਂ ਦੇ ਨਾਲ ਥੋੜੀ ਅਣਬਣ ਦੇ ਵਿੱਚ ਰਹਿੰਦੀ ਸੀ ਅਤੇ ਦੱਸਿਆ ਇਹ ਵੀ ਜਾਂਦਾ ਹੈ ਕਿ ਉਸ ਦਾ ਪਹਿਲਾਂ ਵੀ ਕਿਤੇ ਵਿਆਹ ਹੋਇਆ ਸੀ ਅਤੇ ਪਰਿਵਾਰ ਨੂੰ ਇਸ ਬਾਰੇ ਬਿਲਕੁਲ ਵੀ ਨਹੀਂ ਪਤਾ ਸੀ। ਫਿਰ ਅਜਿਹਾ ਕਿਉਂ ਹੋਇਆ ਕਿ ਉਸਨੇ ਆਟੇ ਦੇ ਵਿੱਚ Spray ਕਿਉਂ ਮਿਲਾ ਕੇ ਆਟਾ ਗੁੰਨਿਆ? ਸੂਤਰਾਂ ਤੋਂ ਪਤਾ ਲੱਗਿਆ ਹੈ ਕਿ ਬੀਤੀ ਸ਼ਾਮ ਜਦੋਂ ਆਟਾ ਗੁੰਨਿਆ ਜਾਂਦਾ ਹੈ ਤਾਂ ਉਸ ਤੋਂ ਕੁਝ ਸਮਾਂ ਪਹਿਲਾਂ ਉਸ ਦਾ ਆਸ਼ਿਕ ਉਸ ਨੂੰ Spray ਪਕੜਾ ਕੇ ਜਾਂਦਾ ਹੈ ਅਤੇ ਆਪਣੇ ਆਸ਼ਿਕ ਦੇ ਕਹਿਣ ਤੇ ਉਹ ਆਟੇ ਵਿੱਚ Spray ਮਿਲਾਉਂਦੀ ਹੈ। ਆਓ ਅਸੀਂ ਪਿੰਡ ਦੇ ਲੋਕਾਂ ਤੋਂ ਅਤੇ ਪਰਿਵਾਰਿਕ ਮੈਂਬਰਾਂ ਤੋਂ ਇਸ ਬਾਰੇ ਜਾਣਦੇ ਹਾਂ।
ਸ਼ਾਮ ਦੇ ਟਾਈਮ ਦੇ ਵਿੱਚ ਜੋ ਉਹਨਾਂ ਦੀ ਰੋਟੀ ਪਾਣੀ ਦੇ ਵਿੱਚ ਇਹਨਾਂ ਨੇ ਕੁਛ ਮਿਲਾ ਤਾ। ਮਿਲਾਉਣ ਤੋਂ ਬਾਅਦ ਇਹਨਾਂ ਨੇ ਰੋਟੀ ਪਾਣੀ ਖਾਧਾ। ਉਸ ਤੋਂ ਬਾਅਦ ਇਹਨਾਂ ਨੂੰ ਲੱਗਿਆ ਬਈ ਸਾਰਿਆਂ ਨੂੰ ਵੀ ਤੇਜ਼ਾਬ ਬਣ ਗਿਆ। ਤੇਜ਼ਾਬ ਬਣਨ ਤੋਂ ਬਾਅਦ ਇਹਨਾਂ ਨੇ ਕੈਪਸੂਲ ਵਗੈਰਾ ਲੈ ਲਏ। ਕੈਪਸੂਲ ਲੈਣ ਤੋਂ ਬਾਅਦ ਚਲ ਫਿਰ ਵੀ ਸਹੀ ਨਹੀਂ ਹੋਇਆ। ਇਹਨਾਂ ਨੇ ਪਿੰਡ ਦੇ ਡਾਕਟਰ ਤੋਂ ਟਰੀਟਮੈਂਟ ਲਿਆ ਬਈ ਆਂਦੇ ਬਈ ਇੱਦਾਂ ਕਰਕੇ ਐਂ ਹੋਈ ਜਾਂਦਾ। ਉਹਨਾਂ ਨੇ ਡਾਕਟਰ ਦੇ ਆਪਦੇ ਹਿਸਾਬ ਦੇ ਨਾਲ ਬਈ ਸਬਜ਼ੀ ਦੇ ਕਾਰਨ ਹੋ ਗਿਆ ਉਹ ਜਾਂ ਕੁਛ ਵੈਸੇ ਹੋ ਗਿਆ ਉਹ।
ਜੀ।
ਉਹਨਾਂ ਨੇ ਟਰੀਟਮੈਂਟ ਦਿੱਤਾ ਅਤੇ ਫਿਲਹਾਲ ਨਹੀਂ ਸਹੀ ਹੋਏ। ਉਹਨਾਂ ਨੂੰ ਛਾਲੀਆਂ ਵਗੈਰਾ, ਲੈਟਰੀਨ ਬਾਥਰੂਮ ਆਉਣ ਲੱਗ ਗਿਆ। ਉਸ ਤੋਂ ਬਾਅਦ ਡਾਕਟਰ ਨੇ ਟੀਕੇ ਟੂਕੇ ਲਾਏ ਤਾਂ ਚਲੋ ਥੋੜ੍ਹਾ ਬਹੁਤਾ ਟੀਕਿਆਂ ਨਾਲ ਫਰਕ ਪਿਆ ਅਤੇ ਫਿਰ ਉਹ ਪੈ ਗਏ। ਫਿਰ ਫਿਰ ਉਹਨਾਂ ਨੂੰ ਮਤਲਬ ਦੋ ਚਾਰ ਵਜੇ ਦੇ ਕਰੀਬ ਉਹਨਾਂ ਨੂੰ ਫਿਰ ਉੱਦਾਂ ਹੀ ਹੋ ਗਿਆ।
ਜੀ।
ਅਤੇ ਜੋ ਮੁੰਡਾ ਸੀਗਾ ਰਾਜੂ ਅਵਤਾਰ ਸਿੰਘ, ਅਤੇ ਉਹਨਾਂ ਦਾ ਤਾਂ ਸਿਸਟਮ ਥੋੜ੍ਹਾ ਜਿਹਾ ਜ਼ਿਆਦਾ ਗੰਭੀਰ ਹੋ ਗਿਆ ਸੀ।
ਅਤੇ ਜੋ ਮਦਰ ਆ, ਮਦਰ ਦਾ ਵੀ ਗੰਭੀਰ ਹੋ ਗਏ ਸੀ। ਜਿਹੜੇ ਫਾਦਰ ਸਾਹਿਬ ਆ, ਉਹ ਥੋੜ੍ਹੇ ਸੈੱਟ ਸੀਗੇ ਅਤੇ ਜਿਹੜੇ ਆਪ ਆ, ਜਿਹੜੇ ਇਹਨਾਂ ਦੀ ਨੂੰਹ, ਉਹ ਜਮਾਂ ਸਹੀ ਸੀ।
ਅੱਛਾ।
ਉਹ ਬਿਲਕੁਲ ਸਹੀ ਸੀ। ਅਤੇ ਜਿਹੜੇ ਇਹਨਾਂ ਨੂੰ ਮਤਲਬ ਇਸ ਤੋਂ ਬਾਅਦ ਆਪਣੇ ਸਰਕਾਰੀ ਸਿਵਲ ਹੋਸਪਿਟਲ ਗਿੱਦੜਬਾਹਾ ਲੈ ਗਏ, ਮਤਲਬ ਲੈ ਕੇ ਗਏ ਸੀ ਛੇ ਸੱਤ ਕੁ ਦੇ ਕਰੀਬ ਉਹਨਾਂ ਦਾ ਸਿਸਟਮ ਜ਼ਿਆਦਾ ਵਿਗੜ ਗਿਆ, ਯਾਨੀ ਕਿ ਉਹਨਾਂ ਨੂੰ ਚੱਕ ਕੇ ਕਾਰ 'ਚ ਪਾਇਆ, ਉੱਥੇ ਲੈ ਗਏ, ਕਿਉਂਕਿ ਡਾਕਟਰਾਂ ਦੇ ਸਮਝ 'ਚ ਵੀ ਨਹੀਂ ਆਇਆ।
ਜੀ।
ਅਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਰਾਜੂ ਸਿੰਘ ਨੂੰ ਤਾਂ ਰੈਫਰ ਕਰਤਾ ਬਠਿੰਡਾ, ਜੋ ਕਿ ਉਹ ਇੱਥੋਂ ਮਤਲਬ ਜਦੋਂ ਗਿੱਦੜਬਾਹਾ ਤੋਂ ਨਿਕਲੇ ਲੈ ਕੇ ਅਤੇ ਉਹਨਾਂ ਦੀ ਹੋਸਪਿਟਲ ਦੇ ਗੇਟ 'ਚ ਜਾ ਕੇ ਡੈਥ ਹੋ ਗਈ।
ਜੀ। ਡੈਥ ਹੋ ਗਈ।
ਹਾਂਜੀ। ਫਿਰ ਜੋ ਦੋ ਮਦਰ ਐਂਡ ਫਾਦਰ ਰਹਿੰਦੇ ਸੀ, ਉਹਨਾਂ ਨੂੰ ਵੀ ਡਾਕਟਰ ਨੇ ਕਹਿ ਤਾ ਵੀ ਉਹਨਾਂ ਦੀ ਰਿਪੋਰਟ ਆਉਣੀ ਸੀ ਇੱਕ ਵਜੇ, ਕਿਉਂਕਿ ਉਹ ਵੀ ਗੰਭੀਰ ਹੋ ਰਹੇ ਸੀ ਅਤੇ ਉਹਨਾਂ ਦਾ ਸਿਸਟਮ ਵੀ ਵਿਗੜ ਰਿਹਾ ਸੀ। ਫਿਰ ਉਹਨਾਂ ਨੇ ਅਸੀਂ ਕੀ ਕੀਤਾ ਵੀ ਉਹਨਾਂ ਨੂੰ ਇੱਥੇ ਦੀਪ ਹੋਸਪਿਟਲ ਲੈ ਗਏ ਪ੍ਰਾਈਵੇਟ ਕਿਉਂਕਿ ਉਹ ਜਾਣ ਦੇ ਬਠਿੰਡਾ ਜਾਣ ਦੇ ਤਾਂ ਉਹ ਉਹ ਵੀ ਉੱਦਾਂ ਹੀ ਹੋ ਜਾਂਦਾ, ਕਾਬਿਲ ਹੈ ਨਹੀਂ ਸੀ।
ਜੀ।
ਜਦੋਂ ਉੱਥੇ ਲਗਾਏ, ਉਹਨਾਂ ਨੇ ਚੈੱਕਅਪ ਕੀਤਾ, ਮਤਲਬ ਉਹਨਾਂ ਨੇ ਨਾਲੀਆਂ ਨੂਲੀਆਂ ਪਾ ਕੇ ਜੋ ਦੇਖਿਆ, ਉਹ ਕਹਿੰਦੇ ਜ਼ਹਿਰੀਲੀ ਚੀਜ਼ ਹੈ, ਯਾਨੀ ਕਿ ਲਿਕੁਇਡ ਟਾਈਪ ਪਾਇਆ ਹੋਇਆ।
ਜੀ।
ਠੀਕ ਹੈ। ਚਲੋ ਹੁੰਦੇ ਹੁੰਦੇ ਉਹਨਾਂ ਨੇ ਬਈ ਲਿਆ ਕੇ ਲਿਕੁਇਡ ਵੀ ਵਿਖਾਇਆ ਵੀ ਇੱਦਾਂ ਦੀ ਸਮੈਲ ਆਉਂਦੀ ਆ। ਫਿਰ ਉਸ ਤੋਂ ਬਾਅਦ ਕੀ ਹੋਇਆ, ਇਹਨਾਂ ਨੇ ਮਤਲਬ ਜੋ ਇਹਨਾਂ ਦੀ ਨੂੰਹ ਸੀ, ਉਹਨਾਂ ਦਾ ਸਿਸਟਮ ਆ ਬਈ ਉਹਨਾਂ ਦੀ ਰਿਪੋਰਟ ਕੀਤੀ, ਉਹਨਾਂ ਦੀ ਨੋਰਮਲ ਆਈ, ਜੋ ਵੀ ਉਹਨਾਂ ਦੇ ਸਿਸਟਮ ਕੁਛ ਨਹੀਂ ਸੀ, ਕਹਿੰਦੇ ਇਹ ਸਹੀ ਨੇ।
ਅੱਛਾ, ਮਤਲਬ ਉਹਦੀ ਸਰੀਰ ਦੇ ਵਿੱਚ ਕੋਈ ਜ਼ਹਿਰ ਨਹੀਂ ਪਾਇਆ ਗਿਆ।
ਹਾਂ, ਉਹਨਾਂ ਦੇ ਸਰੀਰ ਦੇ ਵਿੱਚ ਕੋਈ ਜ਼ਹਿਰ ਨਹੀਂ ਸੀਗਾ, ਉਹ ਬਿਲਕੁਲ ਸਹੀ ਸੀ। ਜੋ ਇਹਦੇ ਫਾਦਰ ਸੀਗੇ, ਫਾਦਰ ਨੂੰ ਵੀ ਥੋੜ੍ਹਾ ਜ਼ਿਆਦਾ ਹੋ ਰਿਹਾ ਸੀ। ਜਿਹੜੇ ਮਦਰ ਸੀਗੇ, ਮਦਰ ਜਮਾਂ ਹੀ ਆਪਾਂ ਕਹਿ ਦਈਏ ਕਿ ਬਹੁਤ ਜ਼ਿਆਦਾ ਹੋ ਰਹੇ ਸੀ। ਉਹਨਾਂ ਦੇ ਅੰਦਰੋਂ ਚਲੋ ਡਾਕਟਰ ਸਾਹਿਬ ਨੇ ਆਪ ਆਪਦੀ ਖੇਚਲ ਕਰਕੇ ਬਹੁਤ ਕੱਢਤਾ।
ਜੀ।
ਅਤੇ ਕੱਢਦੇ ਅਕੋਰਡਿੰਗ ਫਿਰ ਉਹਨਾਂ ਨੇ ਕੀ ਕੀਤਾ, ਆਪਾਂ ਰਿਪੋਰਟ ਲਿਖਵਾਤੀ। ਜੋ ਆਪਾਂ ਨੂੰ ਸ਼ੱਕ ਪਿਆ, ਸ਼ੱਕ ਦੇ ਆਧਾਰ 'ਤੇ ਆਪਾਂ ਨੌ ਦੇ ਆਪਾਂ ਰਿਪੋਰਟ ਕਰਵਾਈ।
ਜੀ।
ਰਿਪੋਰਟ ਕਰਵਾਉਂਦਿਆਂ ਟਾਈਪ ਉਹਨਾਂ ਨੂੰ ਮ- ਪੁਲਿਸ ਆਪਣੇ ਨਾਲ ਆਈ, ਪੁਲਿਸ ਕਾਰਵਾਈ ਆਪਣੇ ਉਹਨਾਂ ਨੂੰ ਲੈ ਗਈ ਨਾਲ। ਅਤੇ ਉਹਨਾਂ ਨੂੰ ਜਦੋਂ ਲੈ ਕੇ ਗਏ ਤਾਂ ਉਹ ਮੰਨ ਗਏ ਉੱਥੇ ਜਾ ਕੇ ਬਈ ਮੈਂ ਇਹਨਾਂ ਨੂੰ ਬਈ ਕੁਛ ਪਾ ਤਾ, ਬਈ ਇੱਦਾਂ ਜੋ ਵੀ ਕੁਛ ਪਾਇਆ ਸੀ ਉਹਨੇ। ਉਹ ਉਸ ਤੋਂ ਬਾਅਦ ਪੁਲਿਸ ਵਾਲੇ ਨਾਲ ਆਏ, ਮੁਲਾਜ਼ਮ ਘਰੇ ਲੈ ਕੇ ਆਏ ਉਹਨਾਂ ਨੂੰ।
ਜੀ।
ਘਰੇ ਲੈ ਕੇ ਆਏ ਅਤੇ ਉਹ ਜੋ ਵੀ ਉਹਨੇ ਕੁਛ ਪਾਇਆ ਸੀਗਾ, ਸ਼ੀਸ਼ੀ ਵਗੈਰਾ ਸੀ, ਸ਼ੀਸ਼ੀ ਵਗੈਰਾ ਇੱਥੋਂ ਘਰੋਂ ਆ ਕੇ ਚੁਕਵਾ ਕੇ ਲੈ ਗਈ। ਅਤੇ ਪਹਿਲਾਂ ਕਹਿ ਰਹੇ ਸੀਗੇ ਬਈ ਇਹਨਾਂ ਨੇ ਸਬਜ਼ੀ ਨਾਲ ਐਂ ਹੋ ਗਿਆ, ਜੋ ਕੁਛ ਵੀ ਹੈ ਉਹ ਨਹੀਂ ਗਾ। ਬ- ਫਿਲਹਾਲ ਉਹ ਆਪ ਮੰਨ ਗਏ, ਕਹਿੰਦੇ ਅਸੀਂ ਆਟੇ ਦੇ ਵਿੱਚ ਗੁੰਨ ਕੇ ਪਾਇਆ ਹੋਇਆ। ਜਿਹੜਾ ਉਸਦਾ ਹਸਬੈਂਡ, ਉਹਨਾਂ ਦੀ ਡੈਥ ਹੋ ਗਈ। ਜੋ ਮਦਰ ਸੀਗੇ, ਉਹਨਾਂ ਦੀ ਵੀ ਡੈਥ ਹੋ ਗਈ। ਜੋ ਫਾਦਰ ਸਾਹਿਬ ਨੇ, ਉਹਨਾਂ ਦੇ ਪੰਜਾਹ ਪਰਸੈਂਟ ਚਾਂਸ ਹੈ ਬਈ ਮਤਲਬ ਉਹ ਵੀ ਥੋੜ੍ਹੇ ਜਿਹੇ ਜਾਣੀ ਗੰਭੀਰ ਸੀ। ਜਿਹੜਾ ਇਹਨਾਂ ਦਾ ਕੋਈ ਸਿਸਟਮ ਸੀਗਾ, ਜੋ ਇਹਨਾਂ ਇਹਨਾਂ ਦੇ ਨਾਂ ਨੇ ਇਹਨਾਂ ਦਾ ਖੁਸ਼ੀ ਜੋ ਵੀ ਹੈ, ਇਹਨਾਂ ਇਹਦਾ ਕੋਈ ਮੇ- ਮੰਨ ਲਓ ਪੁਰਾਣਾ ਲਿੰਕ ਸੀਗਾ ਕੋਈ, ਫਿਲਹਾਲ ਆਪਾਂ ਨੂੰ ਨਹੀਂ ਪਤਾ ਸੀ, ਨਾ ਪਰਿਵਾਰ ਨੂੰ ਪਤਾ ਸੀ।
ਠੀਕ ਹੈ।
ਜੋ ਕਿ ਇਹ ਇੱਕ ਮੰਥ ਪਹਿਲਾਂ ਇੱਥੋਂ ਫਰਾਰ ਹੋ ਗਈ ਸੀ।
ਅੱਛਾ।
ਠੀਕ ਹੈ ਜੀ।
ਘਰੋਂ ਇੱਥੋਂ?
ਹਾਂ, ਇੱਥੋਂ ਘਰੋਂ ਫਰਾਰ ਹੋ ਗਈ ਸੀ। ਚਲੋ ਅਸੀਂ ਲੱਭਦੇ ਕਰਾਉਂਦੇ ਇਹਨਾਂ ਦੇ ਘਰਦਿਆਂ ਨੂੰ ਵੀ ਕਿਹਾ, ਘਰਦੇ ਅੱਗੋਂ ਤਾਨੇ ਦਿੰਦੇ ਸੀ ਬਈ ਅਸੀਂ ਐਂ ਕਰਵਾ ਦਾਂਗੇ, ਅਸੀਂ ਉਹ ਕਰਵਾ ਦਾਂਗੇ, ਜੇ ਤੁਹਾਡੇ ਤੋਂ ਲੱਭੀ ਦੇ ਲੱਭ ਲਓ। ਉਹਨਾਂ ਨੇ ਅੱਗੋਂ ਇਹ ਗੱਲ ਕਹੀ ਬਈ ਇਹ ਨਹੀਂ, ਸਾਡਾ ਸਾਥ ਨਹੀਂ ਦਿੱਤਾ ਉਹਨਾਂ ਨੇ, ਬਈ ਤੁਸੀਂ ਉਹ ਬਈ ਉਹਨਾਂ ਨੂੰ ਲੱਭ ਲਓ ਜਾਂ ਅਸੀਂ ਲੱਭਾ ਦਿੰਦੇ ਹਾਂ।
ਜੀ।
ਉਹਨਾਂ ਨੇ ਸਪਸ਼ਟ ਜਵਾਬ ਦਿੱਤਾ ਸੀ।
ਵੀ ਤੁਸੀਂ ਤੁਹਾਡੇ ਤੋਂ ਲੱਭੀ ਜੇ ਲੱਭ। ਤੇ ਇਹ ਉਸ ਤੋਂ ਬਾਅਦ ਚਲੋ ਹੁੰਦੇ ਹੁੰਦੇ ਇਹਨਾਂ ਨੇ ਚਲੋ ਕਹਿੰਦੇ ਬਈ ਮੇਰੇ ਤੋਂ ਗਲਤੀ ਹੋ ਗਈ, ਬਈ ਅ, ਅੱਜ ਤੋਂ ਬਾਅਦ ਇਹੋ ਜਿਹੀ ਕੋਈ ਗਲਤੀ ਨਹੀਂ ਹੁੰਦੀ ਗੀ। ਚਲੋ ਹਾਂਜੀ, ਰਾਜੀ ਬੰਦਾ ਹੋ ਗਿਆ ਇਹਨਾਂ ਦਾ।
ਅੱਛਾ, ਉਹ ਜਦੋਂ ਵਾਪਸ
ਚਲੋ ਫਿਰ ਇਹਨਾਂ ਨੂੰ ਲੈ ਆਏ। ਲਿਆਉਣ ਦੇ ਅਕੋਰਡਿੰਗ ਫਿਰ ਉਸ ਤੋਂ ਬਾਅਦ ਫਿਰ ਆਉਂਦਿਆਂ ਸਾਰ ਇਹਨਾਂ ਦਾ ਕੋਈ ਸਿਸਟਮ ਬਈ ਊਂ ਬੋਲਣ ਲੱਗ ਜਾਣਾ ਜਾਂ ਰੋਟੀ ਨਾ ਲਾਉਣਾ, ਕੁਛ ਵੀ ਇੱਦਾਂ ਦਾ ਘਰ ਦੇ ਵਿੱਚ ਬਣ ਜਾਂਦਾ। ਅਤੇ ਉਸ ਤੋਂ ਬਾਅਦ ਇਹਨਾਂ ਨੇ ਕੀ ਕਿਹਾ, ਸਿਸਟਮ ਕੋਈ ਬਣਾ ਲਿਆ ਜਾਂ ਕੋਈ ਇਹਨਾਂ ਦੇ ਜੋ ਪਿੱਛੇ ਸੀਗਾ, ਕਿਉਂਕਿ ਇੱਕ ਚਮਕੌਰ ਚਮਕੌਰ ਨਾਂ ਦਾ ਮੁੰਡਾ ਜਿਹਦੇ ਨਾਲ ਇਹਦੀ ਗੱਲਬਾਤ ਪਹਿਲਾਂ ਸੀ, ਅਤੇ ਇਹ ਤਾਂ ਸਾਨੂੰ ਨਾ ਪਰਿਵਾਰ ਨੂੰ ਪਤਾ ਸੀ ਬਈ ਇਹ ਮੈਰਿਡ ਸੀ, ਉਹਦੇ ਨਾਲ ਵੀ ਕੋਈ ਤਲਾਕ ਨਹੀਂ ਹੋਇਆ, ਕੁਛ ਨਹੀਂ ਹੋਇਆ ਵਾ।
ਇਤਲਾਹ ਦਿੱਤੀ ਜਦੋਂ ਵੀ ਆਹ ਗੱਲ ਹੋ ਗਈ। ਪਰ ਸਾਡੇ ਪਿੰਡ ਵਾਸਤੇ ਬਾਈ ਜੀ ਬਹੁਤ ਮੰਦਭਾਗੀ ਖਬਰ ਹੈ ਇਹ, ਕਿਉਂਕਿ ਮੇਰੇ ਸੁਰਤ 'ਚ ਤਾਂ ਇਹ ਜਿਹਾ ਕੰਮ ਕਦੇ ਹੋਇਆ ਨਹੀਂ ਜੀ, ਕਿਉਂਕਿ ਸਾਡੇ ਪਿੰਡ ਦੀ ਕੋਈ ਛੇ ਸੱਤ ਹਜ਼ਾਰ ਵੋਟ ਹੈ, ਪੰਦਰਾਂ ਹਜ਼ਾਰ ਦੀ ਆਬਾਦੀ ਹੈ, ਕਦੇ ਵੀ ਇਹ ਜਿਹੀ ਗੱਲ ਨਹੀਂ ਹੋਈ। ਜਿਹੜੀ ਇਹ ਗੱਲ ਹੋਈ ਹੈ ਬਹੁਤ ਮੰਦਭਾਗੀ ਹੈ, ਕਿਉਂਕਿ ਇੱਕ ਘਰ ਦੇ ਵਿੱਚੋਂ ਅੱਜ ਜੇ ਮੰਨੀਏ ਤਾਂ ਤਿੰਨ ਜੀਆਂ ਦੇ ਹੀ ਜਾਨ ਹੋਇਆ ਪਿਆ ਜੀ, ਕਿਉਂਕਿ ਜਿਹੜਾ ਤੀਜਾ ਬੰਦਾ ਹੈ ਉਹ ਵੀ ਸੀਰੀਅਸ ਹੀ ਹੈ ਜੀ। ਅਤੇ ਪਰਿਵਾਰ ਵੇਖੋ ਤੁਸੀਂ ਰੋ ਰੋ ਕੀ ਹਾਲ ਹੋਇਆ ਪਿਆ ਜੀ ਸਾਰੇ ਪਰਿਵਾਰ ਦਾ। ਆਹ ਕੁੜੀਆਂ ਵੇਖ ਲਓ, ਬੁੜੀਆਂ ਵੇਖ ਲਓ, ਇੱਕ ਘਰ 'ਚੋਂ ਕੋਈ ਬਿਮਾਰ ਹੋ ਜੇ ਆਪਾਂ ਤਾਂ ਸਾਰਾ ਟੱਬਰ ਉੱਧਰ ਜਾਂਦੇ ਹਾਂ ਜੀ। ਐਡੀ ਵੱਡੀ ਘਟਨਾ ਤਾਂ ਬਹੁਤ ਹੀ ਮਾੜੀ ਹੈ ਜੀ, ਪਿੰਡ ਵਾਸਤੇ ਮਾੜੀ ਹੈ।
ਉੱਥੇ ਮੈਨੂੰ ਤਾਂ ਤੜਕੇ ਫੋਨ ਕੀਤਾ ਸੀ ਇਹਨਾਂ ਨੇ। ਪਹਿਲਾਂ ਕਈ ਦਿਨ ਹੋ ਗਏ, ਪਤਾ ਨਹੀਂ ਉਹਨੇ ਦੁੱਧ 'ਚ ਕੀ ਪਾ ਕੇ ਦਿੱਤਾ ਸੀ। ਮੇਰੀ ਮਾਂ ਨੇ ਮੈਨੂੰ ਫੋਨ ਕਰਕੇ ਦੱਸਿਆ ਸੀ। ਪਰਮਜੀਤ ਕਹਿੰਦੀ ਪਤਾ ਨਹੀਂ ਇਹਨੇ ਨਾ ਦੁੱਧ 'ਚ ਕੁਛ ਪਾਤਾ, ਦੁੱਧ ਕੌੜਾ ਹੋ ਗਿਆ। ਮੈਂ ਮੇਰੀ ਮਾਂ ਨੂੰ ਗਾਲਾਂ ਕੱਢਣ ਲੱਗ ਗਈ, ਮੈਂ ਕਿਹਾ ਤੂੰ ਦੁੱਧ ਡੋਲੀ ਨਾ। ਕਹਿੰਦੀ ਮੈਂ ਤਾਂ ਡੋਲਿਆ ਹੀ। ਹਾਏ, ਮੈਂ ਕਿਹਾ ਤਾਂ ਪਤਾ ਲੈ ਲੈਂਦੇ ਕੀ ਪਾਤਾ ਉਹਨੇ। ਕੱਲ੍ਹ ਜਦੋਂ ਮੈਨੂੰ ਸੁਬਾਹ ਫੋਨ ਕੀਤਾ, ਮੈਂ ਰੌਲਾ ਪਾਉਣ ਲੱਗ ਗਈ, ਮੈਂ ਕਿਹਾ ਇਹਨੇ ਕੁਛ ਦੇਤਾ। ਕੱਲ੍ਹ ਆਪ ਮੰਨੀ ਆ, ਕਹਿੰਦੀ ਮੈਂ ਆਟੇ 'ਚ ਗੁੰਨ ਕੇ Spray ਦਿੱਤੀ ਇਹਨਾਂ ਨੂੰ।
ਅੱਛਾ।
ਇੱਥੋਂ ਘਰੋਂ ਲੀਟਰ ਲਗਾਈ ਹੈ ਚੱਕ ਕੇ, ਸਾਰੇ ਆਟੇ 'ਚ ਪਾਈ ਪਈ, ਆਟਾ ਜਾ ਕੇ ਚੈੱਕ ਕਰ ਲਓ ਵੀਰੇ। ਉਹਦੇ ਕੋਈ ਜ਼ਹਿਰ ਦਿੱਤਾ ਸੀ, ਕੋਈ ਨੀਂਦ ਵਾਲੀਆਂ ਗੋਲੀਆਂ ਦਿੱਤੀਆਂ ਸੀ, ਉਹਨਾਂ ਦਾ ਨਹੀਂ ਮੈਨੂੰ ਪਤਾ ਕੀ ਦਿੱਤਾ। ਕੱਲ੍ਹ ਤਾਂ ਵੀਰੇ ਆਪ ਹੀ ਮੰਨ ਪਈ, ਉਹ ਕਹਿੰਦੀ ਮੈਨੂੰ ਜ਼ਹਿਰ ਦਿੱਤਾ।
ਵੀ ਉਹਦੇ ਦੁੱਧ ਸਾਰਾ ਕੁਛ ਕੌੜਾ ਹੋਇਆ ਅਤੇ ਉਹੀ ਦੱਸਿਆ ਸੀਗਾ ਮੈਨੂੰ ਵੀ, ਅਤੇ ਉਹ ਐਂ ਨਹੀਂ ਪਤਾ ਸੀ ਵੀ ਐਡਾ ਕੁਛ ਕਰ ਦੂਗੀ ਇਹ। ਬਸ ਇੰਨੀ ਗੱਲ ਦਾ ਹੀ ਪਤਾ ਸੀਗਾ ਮੈਨੂੰ ਤਾਂ। ਸੁਬਾਹ ਜਦੋਂ ਫੋਨ ਕੀਤਾ ਮੈਨੂੰ, ਕਹਿੰਦੇ ਵੀ ਬਿਮਾਰ ਹੋ ਗਏ ਹੈਗੇ, ਵੀ ਐਂ ਕਰਕੇ ਵੀ ਬਾਹਲੀਆਂ ਉਲਟੀਆਂ ਲੱਗੀਆਂ ਪਈਆਂ, ਅਤੇ ਮੈਨੂੰ ਲੱਗਿਆ ਸ਼ਾਇਦ ਗਰਮੀ ਨਾਲ ਹੋਣਗੇ, ਅਤੇ ਜਦੋਂ ਬਾਅਦ 'ਚ ਪਤਾ ਲੱਗਿਆ ਕਹਿੰਦੇ ਉਹ ਤਾਂ Spray ਪਾਤੀ।
ਭਰਾ ਤਾਂ ਮੇਰਾ ਬਠਿੰਡੇ ਜਾਂਦਾ ਹੀ ਪੂਰਾ ਹੋ ਗਿਆ ਸੀ, ਰਾਹ 'ਚ ਅਟੈਕ ਹੋ ਗਿਆ ਸੀ। ਬਠਿੰਡੇ ਉਹਨੂੰ ਮੈਂ ਹੀ ਲੈ ਕੇ ਗਈ ਹਾਂ, ਇਕੱਲੀ ਲੈ ਕੇ ਗਈ ਹਾਂ। ਉੱਥੇ ਜਾ ਕੇ ਸਰਕਾਰੀ ਹਸਪਤਾਲ 'ਚ ਬਸ ਲਿਜਾਂਦੀ ਗਈ, ਨਾਲ ਦੀ ਨਾਲ ਹੀ ਉਹਨੇ ਸਾਹ ਦੇ ਦਿੱਤੇ।
ਉਹ ਤਾਂ ਸਾਰਾ ਨੀਲਾ ਹੋਇਆ ਪਿਆ ਸੀ ਵੀਰੇ, ਸਾਰਾ ਅੱਖਾਂ ਸੁੱਕ ਗਈਆਂ ਸੀ, ਬੁੱਲ ਸਾਰਾ ਸੁੱਕ ਗਿਆ ਸੀ, ਸਾਰਾ ਮੂੰਹ ਸੁੱਕ ਗਿਆ ਸੀ ਉਹਦਾ ਤਾਂ, ਸਾਰਾ ਨੀਲਾ ਨੀਲਾ ਹੋ ਗਿਆ ਸੀ।
ਨੀਲਾ ਹੋ ਗਿਆ ਸੀ। ਮੈਂ ਉੱਥੇ ਡਾਕਟਰ ਨੂੰ ਆਖਿਆ ਸੀਗਾ।
ਉੱਥੇ ਮੈਂ ਡਾਕਟਰ ਨੂੰ ਆਖਿਆ, ਮੈਂ ਕਿਹਾ ਕੀ ਇਹ ਕਿਰਲੀ ਕੁਰਲੀ ਨਾ ਡਿੱਗ ਪਈ ਹੋਵੇ। ਡਾਕਟਰ ਕਹਿੰਦੇ ਕਿਰਲੀ ਨਹੀਂ ਡਿੱਗੀ, ਇਹਨੂੰ ਜ਼ਹਿਰ ਦਿੱਤਾ ਗਿਆ। ਉਹਨੇ ਮੈਨੂੰ ਦੱਸਤਾ ਸੀ। ਉਹ ਤਾਂ ਬਸ ਆਹੀ ਦੱਸੀ ਜਾਂਦੀ ਆ, ਮੈਂ Spray ਦਿੱਤੀ ਆ। ਬਾਕੀ ਜਿਹੜੇ ਹੁਣ ਕੋਲੇ ਖੜੇ ਉਹਦਾ, ਮੈਂ ਤਾਂ ਕੱਲ੍ਹ ਦੀ ਉੱਥੋਂ ਆਈ ਹਾਂ, ਉਹਦਾ ਮੈਨੂੰ ਕੋਈ ਪਤਾ ਨਹੀਂ। ਵੀਰੇ ਜਿਵੇਂ ਸਾਡੇ ਲੱਦੇ ਪਏ ਆ ਨਾ, ਮੈਂ ਤਾਂ ਕਹਿੰਦੀ ਆਂ ਲੱਦ ਦੇਣ ਉਹਨੂੰ। ਮੇਰੀ ਮੰਗ ਇਹੀ ਆ, ਉਹਦੀ ਮਾਂ ਵੀ ਮਾਰ ਦੇਣ, ਉਹਦਾ ਪਿਓ ਉਹਨੂੰ ਵੀ ਚੱਕ ਦੇਣ। ਮੇਰੀ ਤਾਂ ਇਹੀ ਬੇਨਤੀ ਹੈ, ਜਿਵੇਂ ਮੇਰਾ ਘਰ ਨੂੰ ਜਿੰਦਾ ਲਾਤਾ। ਅੱਜ ਦੇ ਪੱਟੇ ਅਸੀਂ ਰਾਸ ਨਹੀਂ ਆਉਂਦੇ, ਸਾਰੀ ਉਮਰ ਲਈ ਪੱਟ ਤੇ ਅਸੀਂ ਤਾਂ। ਨਾ ਮੇਰੀ ਮਾਂ ਮੁੜੇ, ਨਾ ਮੇਰਾ ਭਰਾ ਮੁੜੇ, ਉਹ ਬੇਵਾ ਜੱਗ ਨਾ ਵੇਖੇ। ਹਾਏ ਮੇਰੇ ਭਰਾਵਾਂ ਦੇ ਨਾਲ ਹੀ ਪਾ ਦੇ ਲੰਮੀ ਉਹਨੂੰ ਵੀ। ਹਾਏ ਮੈਂ ਤਾਂ ਚਾਹੁੰਦੀ ਹਾਂ ਉਹਨਾਂ ਦਾ ਘਰ ਤਬਾਹ ਕਰ ਦੋ। ਹਾਏ ਮੇਰੀ ਤਾਂ ਮੰਗ ਆ, ਮੇਰੇ ਤਾਂ ਘਰ ਉਹਨਾਂ ਦੇ ਜਿੰਦਾ ਲਾ ਦੋ, ਉਹਨਾਂ ਦੇ ਘਰ ਨੂੰ ਜਿਵੇਂ ਮੇਰੇ ਲਾਤਾ। ਹਾਏ ਹਾਏ ਮੇਰਾ ਘਰ ਵੱਢਤਾ ਉਹਨੇ। ਆਏ ਨਾ ਮੇਰੀ ਮਾਂ ਦੇਵੇ, ਨਾ ਮੇਰਾ ਭਰਾ ਦੇਵੇ ਮੈਨੂੰ। ਆਏ ਮੈਂ ਕੀ ਕਰੂੰਗੀ? ਆਏ ਸਾਡੇ ਘਰ ਨੂੰ ਜਿੰਦਾ ਲਾ ਗਈ ਉਹ। ਹਾਏ ਮੇਰੀ ਮੰਗ ਇਹੀ ਆ ਵੀ ਮੈਨੂੰ ਇਸ ਗੱਲ ਦਾ ਇਨਸਾਫ ਦਵਾ ਦਿਓ, ਹੋਰ ਮੈਨੂੰ ਕੁਛ ਨਹੀਂ ਚਾਹੀਦਾ।
Bharat News ਨਾਲ ਜੁੜੇ ਰਹਿਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।